ਮੁਹਰदाबाद ਮੁਹਰदाबाद ਜੰਦਾਬਾਦ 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 ਸਨਤ ਸਰਕਾਰ ਮੁਹਰदाबाद ਜੰਦਾਬਾਦ ਜੰਦਾਬਾਦ ਕਿਸਾਨ ਅੰਦੋਲਨ ਨੇ ਨੈਸ਼ਨਲ ਹਾਈਵੇ ਡੱਕੇ ਹੋਏ ਨੇ ਟੋਲ ਪਲਾਜ਼ਾ ਤੇ ਪੱਕੇ ਮੋਰਚੇ ਲਗਾਏ ਹੋਏ ਐ ਇਹ ਤਸਵੀਰਾਂ ਬਰਨਾਲਾ ਦੀਆਂ ਨੇ ਇੱਥੇ ਕਿਸਾਨ ਜਿੱਥੇ ਬੰਦੀਆਂ ਖੇਤੀ ਕਾਨੂੰਨ ਦਾ ਵਿਰੋਧ ਕਰ ਰਹੀਆਂ ਨੇ ਜਿੱਥੇ ਬੰਦੀਆਂ ਇਹਨਾਂ ਕਾਨੂੰਨਾਂ ਨੂੰ ਕਿਸਾਨ ਮਾਰੂਦ ਦੱਸ ਰਹੀਆਂ ਇਸ ਲਈ ਸਿੱਧਾ ਕੇਂਦਰ ਨੂੰ ਟਾਰਗੇਟ ਕੀਤਾ ਜਾ ਰਿਹਾ ਟੋਲ ਪਲਾਜ਼ਾ ਮਲਕੇ ਸਾਰੇ ਯਾਤਰੀ ਨੈਸ਼ਨਲ ਹਾਈਵੇ ਤੇ ਟੋਲ ਫ੍ਰੀ ਸਫਰ ਕਰ ਰਹੇ ਹੈ ਜਿੱਥੇ ਜਿੱਥੇ ਕਿਸਾਨਾਂ ਨੇ ਧਰਨੇ ਲਗਾਏ ਹੋਏ ਹੈ ਕਿਸਾਨਾਂ ਦਾ ਖੇਤੀ ਕਾਨੂੰਨ ਖਿਲਾਫ ਇੱਕ ਅਨੋਖਾ ਵਿਰੋਧ ਹੈ सेंटर बजट हिलाना क्योंकि हूँ तक नेशनल हाईवे पर टोल प्लाजा कंपनियों काफ़ी घाटा का पै रहा है हमारा जो कॉन्ट्रैक्ट है ये एक साल का है और एवरेज हमारा नौ सौ दस लाख का पर डे का लॉस हो रहा है हमारा यहाँ पे तो आप तो कोई आपको तो उम्मीद है गवर्नमेंट से नहीं गवर्नमेंट से उम्मीद तो हम करेंगे बाकी अब गवर्नमेंट का है वो दे ना दे वो तो गवर्नमेंट का है पर अभी तो हमारा पर डे का लॉस हो रहा है हमारा और हमारा जो टेंडर पर डे का जो भी एडमिटेंस है वो हमें एन को देना है पर डे के हिसाब से वीकली तो आपकी किसी गवर्नमेंट के किसी के साथ कोई बात हुई है जिला प्रशासन के साथ नहीं हमारे जो अधिकारी एन एच आई जो नेशनल हाईवे अथॉरिटी ऑफ इंडिया उनके जो प्रोजेक्ट डायरेक्टर हैं उनसे हमारी बात हुई थी वो हमारे डीसी साहब जो बनाला उनसे जाके बातचीत भी हुई थी, थी उनसे पर अभी ऐसा कुछ आश्वासन आया नहीं है

ਇਸ ਟੋਲ ਪਲਾਜ਼ਾ ਨੂੰ ਰੋਜ਼ਾਨਾ 7 ਤੋਂ 8 ਲੱਖ ਰੁਪਏ ਦਾ ਨੁਕਸਾਨ ਹੋ ਰਿਹਾ ਹੈ। ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੈ। ਇੱਥੇ ਹਰ ਰੋਜ਼ 40,000 ਦੇ ਕਰੀਬ ਗੱਡੀਆਂ ਕ੍ਰੋਸ ਕਰਦੀਆਂ ਨੇ ਜਿਸ ਨਾਲ ਰੋਜ਼ਾਨਾ ਪੈਣ ਤੋਂ 70 ਲੱਖ ਰੁਪਏ ਕਟਾ ਪੈ ਰਹੇ। पर दे सर अभी जैसे सीजन स्टार्ट हो गया है फेस्टिवल सीजन स्टार्ट हो गया है तो अभी हमारा ट्रैफिक जो रेवेन्यू लॉस है पर डे 65 फाइव टू सेवेंटी लैक का पर डे हो रहा है सर लगभग चालीस हजार गाड़ियाँ हैं अप्रोक्स और वीकेंड्स में ये काउंट बढ़ जाता है सर हमारे पास में अप्रोक्स 150 फिफ्टी एम्प्लॉय है सैलरी अभी तो कंपनी पे कर रही है लेकिन जिस तरह से ये चल रहा है किसान आंदोलन जल्दी ख़त्म नहीं होता तो इसका इंपैक्ट फाइनेंशियल इम्पैक्ट तो कंपनी के ऊपर आएगा और अभी तो सब कुछ सही है अभी सैलरी कंटिन्यू मिल रही है सभी को कोई प्रॉब्लम नहीं आ रही है लेकिन फ्यूचर में अगर जल्दी प्रॉब्लम सॉल्व नहीं होती तो हो सकता है इस तरह की प्रॉब्लम्स आएँ सर रिक्वेस्ट ये करेंगे कि सरकार है इस पर जल्दी, जल्दी जल्दी डिसीजन ले और इस इशू को जल्दी जल्दी शॉर्ट आउट करके किसान आंदोलन ख़त्म कर देना चाहिए और वो नहीं भी होता है तो कम से कम ये तो होना चाहिए कि जो रेवेन्यू लॉसेज हैं क्योंकि ये प्राइवेट कंपनी का और गवर्नमेंट का जॉइंट वेंचर है तो जो लॉसेज है गवर्नमेंट को गवर्नमेंट के अलावा प्राइवेट सेक्टर में जो लोग हैं जो काम कर रहे हैं और जो इफेक्टेड इनसे तो उनको लॉस हो रहा है वो तो कम से कम ना हो ਮੋਦੀ ਸਰਕਾਰ ਨੂੰ ਜਗਾਉਣ ਲਈ ਕੇਂਦਰ ਲਈ ਵਿੱਤੀ ਸੰਕਟ ਬਨਣ ਦੀ ਤਿਆਰੀ ਚ ਨੇ ਕਿਸਾਨ ਇਸ ਲਈ ਹਰ ਇੱਕ ਯਾਤਰੀ ਨੂੰ ਇੱਥੋਂ ਬਿਨਾ ਪਰਚੀ ਕਟਵਾਏ ਹੀ ਨਿਕਲ ਦਿੱਤਾ ਜਾ ਰਿਹਾ ਬਹੁਤ ਜ਼ਿਆਦਾ ਲੱਗছে ਜੀ ਸਾਡੇ ਤੇ ਜਾਇਜ਼ ਕੇ ਤਰ੍ਹਾਂ ਤੋਪੇ ਜਾ ਰਿਹਾ ਜਿਨਾ ਕਿ ਅਸੀਂ ਠੀਕ ਉਹਨੂੰ ਟੜਕਾ ਬਣਾਈਆਂ ਬੀਓਟੀ ਵੀ ਕਰ ਦਿੱਤਾ ਜੀ ਲੇਕਿਨ ਇਹਨਾਂ ਵੀ ਲਗਾਤਾਰ ਟ੍ਰੇਪ ਲਗਾ ਚੱਲਦੇ ਤੁਹਾਡੇ ਖਰਚਾ ਸਰਕਾਰ ਦਾ ਕਿ ਤੋ ਉੱਪਰ ਹੋ ਚੁੱਕਿਆ ਲੱਗਦਾ ਠੀਕ ਰਿਹਾ ਜੀ ਬਟ ਇਹ ਖਤਮ ਹੋਣਾ ਚਾਹੀਦਾ ਐਮਐਸਪੀ ਕਰਕੇ ਮਦੇਵ ਸਰਕਾਰ ਨੂੰ ਦੇਖਣਾ ਚਾਹੀਦਾ ਇਸ ਠੀਕ ਹੈ ਕਿਵੇਂ ਅੱਗੇ ਅਸੀਂ ਪੰਡਾਂ ਦੇ ਦੇਖੋ ਕਿਉਂ ਨਹੀਂ ਹੁਣ ਸਿੱਧੇ ਲੰਘ ਜਾਣਾ ਖੇਤੀ ਕਾਨੂੰਨ ਤੇ ਕਿਸਾਨਾਂ ਦਾ ਅੰਦੋਲਨ ਘਰਾਂ ਚੋਂ ਨਿਕਲਿਆ ਜੋ ਗਲੀਆਂ ਚ ਪਹੁੰਚਿਆ ਗਲੀਆਂ ਚੋਂ ਹੁੰਦਾ ਹੋਇਆ ਡੀਸੀ ਦਫ਼ਤਰਾਂ ਅਤੇ ਸੈਂਟਰ ਜੇਲਾਂ ਤੱਕ ਪਹੁੰਚਿਆ ਇਸ ਤੋਂ ਬਾਅਦ ਕਿਸਾਨਾਂ ਨੇ ਪੱਕੇ ਮੋਰਚੇ ਲਾਏ ਰੇਲਾਂ ਰੋਕੀਆਂ ਹੋਈਆਂ ਤੇ ਵੱਡੇ ਵਪਾਰੀਆਂ ਦੇ ਪੈਟਰੋਲ ਪੰਪ ਸ਼ਾਪਿੰਗ ਸੈਂਟਰ ਮੋਰੇ ਧਰਨੇ ਦਿੱਤੇ ਜਾ ਰਹੇ ਨੇ ਉਹ ਟੋਲ ਪਲਾਜ਼ਾ ਵੀ ਮੱਲੇ ਹੋਇਆ ਹੈ ਕਿਸਾਨ ਤਾਂ ਆਪਣਾ ਹੱਕ ਲੈਣ ਲਈ ਲੜ ਰਿਹਾ ਹੈ ਮੋਦੀ ਦੀ ਸਰਕਾਰ ਵੱਲੋਂ ਜਾਰੀ ਕੀਤੇ ਆ ਉਹ ਸਾਰੇ ਲੋਕਾਂ ਦੀ ਮੌਤ ਦੇ ਬਰੰਟ ਨੇ ਭਰਾਵੋ ਉਹਦੇ ਖਿਲਾਫ ਵੱਡੀ ਲਹਿਰ ਖੜੀ ਹੋਈ ਹੋਈ ਹੈ ਮੋਦੀ ਨੂੰ ਕੰਨ ਤੇ ਲਿਖ ਲੈਣਾ ਪੜ੍ਹਨਾ ਚਾਹੀਦਾ ਹੈ ਵੀ ਇੱਥੇ ਬਥੇਰੇ ਰਜਵਾੜੇ ਆਏ ਨੇ ਮਸੇ ਰੰਗੜ ਵਰਗੇ ਆਏ ਨੇ ਅਬਦਾਲੀ ਵਰਗੇ ਆਏ ਨੇ ਅੰਗਰੇਜ਼ੀ ਰਾਜ ਆਇਆ ਸੋ ਭਰਾਵੋ ਮੂੰਹ ਦੀ ਖਾਣੀ ਪਈ ਹੈ ਜਦੋਂ ਵੀ ਸਾਡੀ ਲਹਿਰ ਉੱਠੀ ਹੈ ਆ ਉਹਦੇ ਹੱਕਾਂ ਖਾਤਰ ਸਮੁੱਚੇ ਲੋਕ ਲੜ ਰਹੇ ਨੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲੜਾਈ ਨੂੰ ਹੋਰ ਪਖਾਵਾਗੇ ਜਿਹੜੇ ਤਿੰਨ ਆਰਟੀਨੈਸ ਲਿਆਉਂਦੇ ਆ ਇਹਨਾਂ ਨੂੰ ਹਰ ਹਾਲਤ ਰੱਦ ਕਰਾਉਣ ਤੱਕ ਆਖਰੀ ਸਾਹਾਂ ਤੱਕ ਅਸੀਂ ਇਹ ਲੜਾਈ ਲੋਕਾਂ ਦੀ ਲੜਦੇ ਰਹਾਂਗੇ ਪਿੱਛੇ ਨਹੀਂ ਹਟਾਂਗੇ ਇਹਨਾਂ ਸਰਕਾਰਾਂ ਦਾ ਪਹਿਲਾਂ ਵੀ ਮੂੰਹ ਤੋੜਮਾ ਜਵਾਬ ਦਿੱਤਾ ਤੇ ਹੁਣ ਵੀ ਹਰ ਹਾਲਤ ਮੂੰਹ ਤੋੜਮਾ ਜਵਾਬ ਦੇਵਾਂਗੇ ਤੇ ਆਪਣੇ ਹੱਕ ਲੈ ਕੇ ਰਹਾਂਗੇ ਸਾਡੀ ਜ਼ਮੀਨ ਖੋਹਣ ਦੀ ਖਾਤਰ ਮੋਦੀ ਤਿਆਰੀ ਖੜੀ ਕਰੀ ਖੜਾ ਅਸੀਂ ਉਹਨੂੰ ਝਟਕਾ ਦੇਣ ਦੀ ਖਾਤਰ ਉਹਨੂੰ ਸੰਕੇਤ ਦੇਣ ਦੀ ਖਾਤਰ ਉਹਦੇ ਟੋਲ ਪਲਾਜ਼ੇ ਜਿਹੜੇ ਜਾਮ ਕੀਤੇ ਹੋਏ ਐ ਉਹਦੇ ਜਿੰਨੇ ਮੌਲ ਐ ਇਹਨਾਂ ਕੰਪਨੀਆਂ ਦੇ ਜਿੰਨੇ ਗਡਾਉਨ ਪੈਂਦੇ ਆ ਪੰਜਾਬ ਦੇ ਵਿੱਚ ਜਿੰਨਾ ਨੁਕਸਾਨ ਅਸੀਂ ਉਹਨਾਂ ਦਾ ਕਰ ਸਕਦੇ ਆ ਉਦੋਂ ਕਈ ਇਸੇ ਬਾਅਦ ਵੱਧ ਵੱਧ ਕਰ ਰਹੇ ਆ ਐਨਾ ਟੋਲ ਪਲਾਜ਼ਾ ਦੇ ਦਰਮਿਆਨ ਜਿੰਨਾ ਨੁਕਸਾਨ ਹੋ ਰਿਹਾ ਸਾਰਿਆਂ ਤੋਂ ਵੱਧ ਮਹਿੰਗਾ ਕਹਿੰਦੇ ਟੋਲ ਪਲਾਜ਼ਾ ਲਾਡੋ ਵਾਲਾ ਜਿੱਥੋਂ ਚੀਕਾਂ ਨਿਕਲੀਆਂ ਹੋਈਆਂ ਇਹਨਾਂ ਦੀਆਂ ਕੱਲੇ ਪਲਾਜ਼ੇ ਅਸੀਂ ਉਹਨਾਂ ਚ ਰਣੀ ਛੱਡਦੇ ਹੈਗੇ ਪਲਾਜ਼ੇ ਨਹੀਂ ਕੱਲੇ ਰੇਲਵੇ ਲਾਈਨਾਂ ਟੋਲ ਪਲਾਜ਼ੇ ਚਾਹੇ ਮਾਲ ਹੈ ਚਾਹੇ ਗਡਾਉਨ ਹੈ ਜੋ ਮਰਜੀ ਹੈ ਜਿੰਨਾ ਚਿਰ ਇਹ ਆਰਡੀਨੈਂਸ ਰੱਦ ਨਹੀਂ ਕਰਦਾ ਉਨਾ ਚਿਰ ਜਿੰਨਾ ਹੰਕਾਰ ਐ ਨੂੰ ਮੋਦੀ ਨੂੰ ਜਿੰਨਾ ਹੰਕਾਰੀ ਕਿਸਮ ਦਾ ਬੰਦਾ ਐ ਇਹ ਲੋਕਾਂ ਨੂੰ ਲੋਕ ਨਹੀਂ ਸਮਝਦਾ ਇਹ ਬੰਦਿਆਂ ਨੂੰ ਬੰਦੇ ਨਹੀਂ ਸਮਝਦਾ ਇਨਸਾਨ ਨੂੰ ਇਨਸਾਨ ਨਹੀਂ ਸਮਝਦਾ ਇਹ ਵੱਡੀਆਂ ਕੰਪਨੀਆਂ ਦਾ ਝਾਰ ਕਹੋਂਦਾ ਅਸੀਂ ਇਹਨੂੰ ਥਾਂ ਟਿਕਾਣੇ ਲਿਆ ਕੇ ਛੱਡਾਂਗੇ ਪੰਜਾਬ ਦੇ ਲੋਕਾਂ ਨੇ ਇਹਦੀ ਫੇਰੀ ਹੋਈ ਝੰਡੀ ਆ ਜਿਹੜੀ ਉਹ ਫੜੀ ਆ ਇੱਕ ਵਾਰੀ ਤੇ ਇਹਨੂੰ ਸੇਕ ਮਾਰਦਾ ਦਿੱਲੀ ਤੇ ਕਰੋ ਲਿਆਂਦਾ ਦਿਖਾਵਾਂਗੇ ਕਿਸਾਨਾਂ ਨੇ ਰੇਲ ਰੋਕੋ ਅੰਦੋਲਨ ਤਾਂ 17 ਅਕਤੂਬਰ ਤੱਕ ਵਧਾ ਦਿੱਤਾ ਹੈ ਹੁਣ ਟੋਲ ਪਲਾਜ਼ਾ ਕਦੋਂ ਛੱਡਣਗੇ ਇਸ ਦਾ ਅੰਦਾਜ਼ਾ ਨਹੀਂ ਹੈ ਪਰ ਟੋਲ ਇਕੱਠਾ ਕਰਨ ਵਾਲੀਆਂ ਕੰਪਨੀਆਂ ਨੂੰ ਵੱਡਾ ਘਾਟਾ ਪੈ ਰਿਹਾ ਹੈ ਪੰਜਾਬ ਵਿੱਚ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਦੇ 17 ਟੋਲ ਪਲਾਜ਼ਾ ਨੇ ਇਹਨਾਂ ਚ ਮੁੱਖ ਹੈ ਨੈਸ਼ਨਲ ਹਾਈਵੇ ਪਟਿਆਲਾ ਸੰਗਰੂਰ ਬਰਨਾਲਾ ਬਠਿੰਡਾ ਤੇ ਬਣਿਆ ਹੋਇਆ ਵੱਡਵਰ ਟੋਲ ਪਲਾਜ਼ਾ ਇਥੇ ਕਾਰ ਜੀਪ ਵੈਨ ਦੀ ਇੱਕ ਸਾਈਡ ਦੀ ਪਰਚੀ 85 ਰੁਪਏ ਹੈ ਤੇ ਆਉਣ ਜਾਣ ਦੀ 130 ਰੁਪਏ ਹੈ ਇਸੇ ਤਰ੍ਹਾਂ ਬੱਸ ਟਰੱਕ ਦੀ ਪਰਚੀ 295 ਰੁਪਏ ਇੱਕ ਪਾਸੇ ਦੀ ਹੈ ਤੇ ਆਉਣ ਜਾਣ ਦਾ 440 ਰੁਪਏ ਟੈਕਸ ਵਸੂਲੇ ਜਾਂਦਾ ਹੈ ਇਸ ਤੋਂ ਬਾਅਦ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਚੁਲਾੰਗ ਟੋਲ ਪਲਾਜ਼ਾ ਇੱਥੇ ਕਾਰ ਜੀਪ ਵੈਨ ਦੀ ਪਰਚੀ 85 ਰੁਪਏ ਹੈ ਅਤੇ ਆਣ ਜਾਣ ਤੇ 130 ਰੁਪਏ ਵਸੂਲੇ ਜਾਂਦੇ ਨੇ बस ट्रक ਤੋਂ 295 ਰੁਪਏ ਇੱਕ ਪਾਸੇ ਦੇ ਅਤੇ ਆਉਣ ਜਾਣ ਤੇ 440 ਰੁਪਏ ਲਏ ਜਾਂਦੇ ਐ ਇਸੇ ਤਰ੍ਹਾਂ ਹਰਸਾ ਮਾਨਸਰ ਟੋਲ ਪਲਾਜ਼ਾ ਵੀ ਜੋ ਹੁਣ ਤੱਕ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਇੱਥੇ ਕਾਰ ਜੀਪ ਵੈਨ ਦੀ ਪਰਚੀ ਇੱਕ ਪਾਸੇ ਦੀ 105 ਰੁਪਏ ਲੱਗਦੀ ਹੈ ਅਤੇ ਆਉਣ ਜਾਣ ਤੇ 155 ਰੁਪਏ ਵਸੂਲੇ ਜਾਂਦੇ ਨੇ ਬੱਸ ਅਤੇ ਟਰੱਕ ਦੇ ਲਈ 350 ਰੁਪਏ ਅਤੇ ਆਉਣ ਜਾਣ ਲਈ 525 ਰੁਪਏ ਵਸੂਲੇ ਜਾਂਦੇ ਆ ਨੈਸ਼ਨਲ ਹਾਈਵੇ ਜਲੰਧਰ ਅੰਮ੍ਰਿਤਸਰ ਟਿਲਮਾ ਟੋਲ ਪਲਾਜ਼ਾ ਇੱਥੇ ਕਾਰ ਜੀਪ ਅਤੇ ਵੈਨ ਦੀ ਇੱਕ ਪਾਸੇ ਦੀ ਪਰਚੀ 25 ਰੁਪਏ ਲੱਗਦੀ ਹੈ ਅਤੇ ਆਉਣ ਜਾਣ ਦੇ ਲਈ 40 ਰੁਪਏ ਵਸੂਲੇ ਜਾਂਦੇ ਹੈ ਇਸੇ ਤਰ੍ਹਾਂ ਬੱਸ ਟਰੱਕ ਦੀ ਪਰਚੀ 95 ਰੁਪਏ ਅਤੇ ਆਉਣ ਜਾਣ ਤੇ ਇਹਨਾਂ ਦੇ ਕੋਲੋਂ 145 ਰੁਪਏ ਵਸੂਲੇ ਜਾਂਦੇ ਹੈ ਇਸੇ ਹਾਈਵੇ ਤੇ ਨਿਜਰਪੁਰਾ ਟੋਲ ਪਲਾਜ਼ਾ ਹੈ ਇੱਥੇ ਵੀ ਕਾਰ ਜੀਪ ਅਤੇ ਵੈਨ ਤੋਂ 25 ਰੁਪਏ ਵਸੂਲੇ ਜਾਂਦੇ ਐ 40 ਰੁਪਏ ਦੋ ਪਾਸੇ ਦੀ ਪਰਚੀ ਐ ਬੱਸ ਅਤੇ ਟਰੱਕ ਕੋਲ 95 ਰੁਪਏ ਅਤੇ ਆਉਣ ਜਾਣ ਲਈ 145 ਰੁਪਏ ਵਸੂਲੇ ਜਾਂਦੇ ਐ ਨੈਸ਼ਨਲ ਹਾਈਵੇ ਕੁਰਾਲੀ ਕਰਤਾਰਪੁਰ ਤੇ ਬਣਿਆ ਹੋਇਆ ਕੁਰਾਲੀ ਚ ਟੋਲ ਪਲਾਜ਼ਾ ਇੱਥੇ ਕਾਰ ਜੀਪ ਅਤੇ ਵੈਨ ਤੋਂ 50 ਰੁਪਏ ਇੱਕ ਪਾਸੇ ਦੇ ਵਸੂਲੇ ਜਾਂਦੇ ਐ ਅਤੇ ਆਉਣ ਜਾਣ ਤੇ 70 ਰੁਪਏ ਵਸੂਲੀ ਕੀਤੀ ਜਾਂਦੀ ਐ ਬੱਸ ਟ੍ਰਕ ਤੋਂ 170 ਰੁਪਏ ਅਤੇ ਆਉਣ-ਜਾਣ ਦੇ ਲਈ 250 ਰੁਪਏ ਵਸੂਲੇ ਜਾਂਦੇ ਆ।